ਜ਼ਿਆਦਾਤਰ ਘਰਾਂ ਦੇ ਵਿੱਚ ਜਿਹੜੀ ਲੜਾਈ ਆ, ਉਹ ਸੱਸ ਨੂੰਹ ਦੇ ਕਰਕੇ ਨਹੀਂ, ਬਲਕਿ ਇੱਕ ਆ ਨਿੱਕੀ ਜੀ ਗਲਤੀ ਦੇ ਕਾਰਨ ਹੁੰਦੀ ਆ। ਜ਼ਰੂਰ ਧਿਆਨ ਨਾਲ ਸੁਣਿਓ, ਉਹ ਕਿਹੜੀ ਗਲਤੀ ਹੈ ਜਿਹੜੀ ਆਪਾਂ ਹਰ ਰੋਜ਼ ਕਰਦੇ ਆ। ਹੁਣ ਜਿਹੜੀ ਸੱਸ ਆ, ਉਹ ਨੂੰਹ ਵੱਲ ਦੇਖ ਕੇ ਇਹ ਸੋਚਦੀ ਆ ਵੀ ਹਨਾ, ਅੱਜ ਦਾ ਜਿਹੜਾ ਸਮਾਂ ਵਾ ਬੜਾ ਹੀ ਡਿਫਰੈਂਟ ਆ। ਫੋਨ ਆ ਨੂੰਹ ਦੇ ਕੋਲ, ਮੇਰੀ ਕੋਲੇ ਫੋਨ ਆ, ਕਦੇ ਫੋਨ ਚਲਾਉਂਦੀ ਆ, ਕਦੇ ਫੋਨ ਤੇ ਗੱਲਾਂ ਬਾਤਾਂ ਕਰਦੀ ਆ। ਉਹ ਆਪਣੇ ਮਨ ਹੀ ਮਨ ਦੇ ਵਿੱਚ ਸੋਚਦੀ ਆ ਕਿ ਇਹਨਾਂ ਦੀ ਜ਼ਿੰਦਗੀ ਤਾਂ ਬਾਹਲੀ ਸੁਖਾਲੀ ਆ, ਸਾਡੇ ਵੇਲੇ ਤਾਂ ਨਾ ਫੋਨ ਸੀ, ਨਾ ਇਦਾਂ ਦਾ ਕੁਝ ਸੀਗਾ ਤੇ ਜਿਹਦੇ ਨਾਲ ਅਸੀਂ ਆਪਣਾ ਟਾਈਮ ਪਾਸ ਕਰਦੇ, ਅਸੀਂ ਤਾਂ ਸਾਰੀ ਉਮਰ ਕੰਮ ਹੀ ਕੀਤਾ ਤੇ ਇਹਨਾਂ ਨੂੰ ਤਾਂ ਹੁਣ ਮੌਜ ਆ, ਇਹ ਤਾਂ ਫੋਨ ਤੇ ਬਹੁਤ ਵਧੀਆ ਆਪਦਾ ਦੇਖਦੀਆਂ ਨੇ, ਬਹੁਤ ਵਧੀਆ ਗੱਲਾਂ ਬਾਤਾਂ ਕਰਦੀਆਂ ਨੇ। ਸੱਸ ਦੇ ਮਨ ਵਿੱਚ ਇਦਾਂ ਦੇ ਖਿਆਲ ਜਦੋਂ ਆਉਂਦੇ ਆ, ਹੁਣ ਜਿਹੜੀ ਨੂੰਹ ਆ ਉਹ ਆਪਣੇ ਅੰਦਰੋਂ ਅੰਦਰੀ ਡਰਦੀ ਵੀ ਆ ਤੇ ਆਪਣੇ ਅੰਦਰੋਂ ਅੰਦਰੀ ਗੱਲਾਂ ਕਰਦੀ ਆ ਆਪਣੀ ਸੱਸ ਦੇ ਬਾਰੇ। ਕਹਿੰਦੀ ਆ ਕਿ ਮਾਂ ਜੀ, ਮੈਂ ਗਲਤ ਨਹੀਂ, ਜਿਹੜਾ ਤੁਹਾਡਾ ਸਮਾਂ ਸੀ, ਆਪਣੇ ਮਤਲਬ ਮਨ ਦੇ ਨਾਲ ਗੱਲਾਂ ਕਰਦੀ ਆ ਕਿ ਮੈਂ ਆਪਣੀ ਸੱਸ ਨੂੰ ਹੁਣ ਕਿਵੇਂ ਕਹਾਂ। ਗੱਲਾਂ ਇਹ ਕਰਦੀ ਆ ਕਿ ਮਾਂ ਜੀ, ਮੈਂ ਗਲਤ ਨਹੀਂ, ਜਿਹੜਾ ਤੁਹਾਡਾ ਸਮਾਂ ਸੀ ਉਹ ਹੋਰ ਸੀ, ਹੁਣ ਮੇਰੇ ਵੇਲੇ ਸਮਾਂ ਹੀ ਇਦਾਂ ਦਾ, ਮੈਂ ਤੁਹਾਨੂੰ ਕਿਵੇਂ ਸਮਝਾਵਾਂ, ਮਤਲਬ ਤੁਹਾਡਾ ਸਮਾਂ ਸੀ ਉਹਨੂੰ ਮੈਂ ਕਿਵੇਂ ਸਮਝਾਂ। ਮੈਂ ਕਿਸੇ ਵੀ ਕੰਮ ਦੇ ਵਿੱਚ ਗਲਤ ਨਹੀਂ, ਪਰ ਮੇਰਾ ਤਰੀਕਾ ਥੋੜਾ ਵੱਖਰਾ ਹੋ ਸਕਦਾ, ਤੁਹਾਡੇ ਸਮੇਂ ਦੇ ਵਿੱਚ ਤਰੀਕਾ ਕੁਝ ਹੋਰ ਤਰ੍ਹਾਂ ਦਾ ਹੁੰਦਾ ਸੀ। ਉਹ ਆਪਣੇ ਮਨ ਦੇ ਵਿੱਚ ਇਦਾਂ ਗੱਲਾਂ ਕਰਦੀ ਆ, ਕੋਸ਼ਿਸ਼ ਕਰਦੀ ਆ ਕਿ ਮੈਂ ਆਪਣੀ ਸੱਸ ਨੂੰ ਦੱਸਾਂ, ਪਰ ਉਹ ਦੱਸ ਨਹੀਂ ਪਾਉਂਦੀ। ਹੁਣ ਜਿਹੜਾ ਇੱਥੇ ਮਸਲਾ ਵਾ, ਉਹ ਮਸਲਾ ਇੱਜ਼ਤ ਦਾ ਨਹੀਂ, ਬਲਕਿ ਮਸਲਾ ਗੱਲ ਕਰਨ ਦਾ ਹੁੰਦਾ। ਇੱਥੇ ਜੇ ਹੁਣ ਸੱਸ ਕਹੇ ਕਿ ਪੁੱਤ, ਤੂੰ ਆਪਣੀ ਸੋਚ ਦੱਸ, ਆਪਣੀ ਨੂੰਹ ਦੇ ਨਾਲ ਇਦਾਂ ਗੱਲ ਕਰੇ ਕਿ ਤੂੰ ਕਿਵੇਂ ਚਾਹੁੰਦੀ ਆ, ਆਪਾਂ ਕਿਵੇਂ ਕੰਮ ਕਾਰ ਕਰੀਏ, ਕਿਵੇਂ ਜ਼ਿੰਦਗੀ ਆਪਣੀ ਜਿਹੜਾ ਪਰਿਵਾਰ ਆ ਬਹੁਤ ਵਧੀਆ ਚੱਲ ਸਕਦਾ, ਤੂੰ ਆਪਣੇ ਵਿਚਾਰ ਦੇ, ਆਪਾਂ ਕਿਵੇਂ ਕਰ ਸਕਦੇ। ਅੱਗੇ ਜਿਹੜੀ ਨੂੰਹ ਆ ਉਹ ਵੀ ਕਹੇ ਕਿ ਮਾਂ ਜੀ, ਆਪਣੀ ਸੱਸ ਨੂੰ ਕਿ ਮਾਂ ਜੀ, ਮੈਂ ਤੁਹਾਡੇ ਤੋਂ ਸਿੱਖਣਾ ਚਾਹੁੰਦੀ ਆ, ਤੁਹਾਡੇ ਤਜਰਬੇ ਤੋਂ ਸਿੱਖਣਾ ਚਾਹੁੰਦੀ ਆ। ਕੰਮ ਭਾਵੇਂ ਆਪਣੇ ਤਰੀਕੇ ਦੇ ਨਾਲ ਕਰੇ, ਪਰ ਜੇ ਉਹ ਆ ਦੋ ਸ਼ਬਦ ਹੀ ਬੋਲ ਦਵੇ ਤਾਂ ਇੰਨੇ 'ਚ ਜਿਹੜੀ ਦੋਨਾਂ ਦੀ ਲੜਾਈ ਆ ਉਹ ਬਿਲਕੁਲ ਹੀ ਖਤਮ ਹੋ ਜੂਗੀ। ਸੱਸ ਤੇ ਨੂੰਹ ਆ ਜਿਹੜੀਆਂ, ਇਹ ਇੱਕ ਦੂਜੇ ਦੀਆਂ ਦੁਸ਼ਮਣ ਨਹੀਂ ਹੁੰਦੀਆਂ, ਇਹ ਤਾਂ ਲੋਕਾਂ ਨੇ ਇੱਕ ਦੂਜੇ ਦੀਆਂ ਦੁਸ਼ਮਣ ਬਣਾਤੀਆਂ, ਬਲਕਿ ਇਹ ਤਾਂ ਇੱਕੋ ਘਰ ਦੀਆਂ ਰਾਣੀਆਂ ਹੁੰਦੀਆਂ ਨੇ ਦੋਵੇਂ। ਇੱਕ ਕਦਮ ਤੂੰ ਚੱਲ, ਇੱਕ ਕਦਮ ਉਹ ਚੱਲੇ, ਤਾਂ ਜਿਹੜਾ ਘਰ ਆ ਉਹ ਸਵਰਗ ਬਣ ਜੂ। ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ ਜਿਹਦੇ ਵਿੱਚ ਆਪਾਂ ਕੁਝ ਗੱਲਾਂ ਕਰੀਆਂ ਨੇ ਕਿ ਇੱਕ ਛੋਟੀਆਂ ਜਿਹੀਆਂ ਗੱਲਾਂ ਬਾਤਾਂ ਦੇ ਕਾਰਨ ਘਰਾਂ ਦੇ ਵਿੱਚ ਜਿਹੜਾ ਸੱਸ ਨੂੰਹ ਦਾ ਆਪਸੀ ਜਿਹੜਾ ਕਲੇਸ਼ ਆ, ਆਪਸੀ ਤਕਰਾਰ ਆ, ਉਹ ਵੱਧ ਜਾਂਦੀ ਆ। ਸੋ ਆਪਾਂ ਇਹਨਾਂ ਗੱਲਾਂ ਦੇ ਉੱਪਰ ਅਮਲ ਕਰਕੇ ਕੋਸ਼ਿਸ਼ ਕਰਨੀ ਆ ਕਿ ਆਪਸ ਵਿੱਚ ਪਿਆਰ ਦੇ ਨਾਲ ਰਹਿ ਸਕੀਏ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।